ਇੱਥੇ ਕੋਈ ਇਜਾਜ਼ਤ ਤੋਂ ਬਿਨਾਂ ਨਹੀਂ ਆਉਂਦਾ, ਨਾ ਹੀ ਕਿਸੇ ਨੂੰ ਇਹਦਾ ਦਰਸ਼ਨ ਕਰਵਾਇਆ ਜਾਂਦਾ। ਇਹ ਨਕਲ ਜਿਹੜੀ ਸੀ ਤੇਗ ਬਹਾਦਰ ਦੀ, ਉੱਥੋਂ ਕਰਕੇ ਆਉਂਦੇ ਸੀ ਕਿ ਅਸੀਂ ਵੀ ਭੋਰਾ ਬਣਾਈਏ। ਜਿਵੇਂ ਤੇਗ ਬਹਾਦਰ ਦਾ ਭੋਰਾ ਸੀ ਨਾ, ਅੱਜ ਵੀ ਉਹਦਾ ਹੈਗਾ, ਉਹ ਤਾਂ ਥੋੜ੍ਹਾ ਜਿਹਾ ਛੋਟਾ ਹੈ, ਥੋੜ੍ਹਾ ਜਿਹਾ ਵੱਡਾ ਬਣਾਇਆ ਸੀ।
ਜੀ,
ਇਹ ਹੁਕਮ ਵੀ ਉਹਦਾ ਸੀ, ਭੋਰਾ ਬਣਾਓ। ਮੈਂ ਬੜਾ ਰੋਇਆ, ਇਤਨਾ ਰੋਇਆ ਕਿ ਮਹਾਰਾਜ ਨਾ ਤਾਂ ਠੀਕ ਹੋ ਨਾ ਦਾਨਾ ਰੂਪ, ਤੇ ਨਾ ਹੀ ਮੈਨੂੰ ਇਹ ਪਤਾ ਹੈ ਕਿ ਰੱਬ ਕੌਣ ਹੈ। ਉਹਦੇ ਭੋਰੇ ਤੇ ਉਹਦੇ ਭੋਰੇ ਚੋਂ ਆਵਾਜ਼ ਆਈ ਕਿ ਤੈਨੂੰ ਥੋੜ੍ਹਾ ਚਿਰ ਹੋਰ ਕਸ਼ਟ ਇਸੇ ਤਰ੍ਹਾਂ ਚੱਲਣਾ ਪੈਣਾ ਹੈ, ਫਿਰ ਤੈਨੂੰ ਦਾਨਾ ਰੂਪ ਮਿਲੇਗਾ। ਠੀਕ ਹੈ, ਮੈਨੂੰ ਇਤਬਾਰ ਹੈ ਕਿ ਤੇਰੇ ਭੋਰੇ 'ਚ ਕੋਈ ਨਹੀਂ ਵੜ ਸਕਦਾ, ਭੂਤ ਪ੍ਰੇਤ ਨਹੀਂ ਆ ਸਕਦਾ, ਤੂੰ ਪਵਿੱਤਰ ਹੈ, ਮੈਨੂੰ ਜੋ ਵੀ ਹੁਕਮ ਹੈ ਉਹ ਕਰਾਂਗਾ। ਉਹਦੀ ਸਿੱਖਿਆ ਲੈ ਕੇ ਮੈਨੇ ਪਿੰਡ ਇੱਕ ਘਰ ਬਣਾ ਕੇ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਬੜਾ ਲਗਾਤਾਰ ਹੀ ਵੀ ਕਦੋਂ ਦਾਨਾ ਰੂਪ ਮਿਲੇ, ਕਦੋਂ ਲੋਕਾਂ ਜਾਵਾਂ। ਫਿਰ ਮੇਰੇ ਅੰਦਰ ਉਹ ਵਸਤੂ ਆ ਗਈ ਕਿ ਕਿਵੇਂ ਰੱਬ ਔਰ ਸਾਨੂੰ ਪ੍ਰਾਣ ਦਿੰਦਾ ਹੈ। ਜਿਹੜੇ ਸਾਡੇ ਬਾਡੀ 'ਚ ਪ੍ਰਾਣ ਨੇ, ਇਹ ਕਿਸ ਤਰ੍ਹਾਂ ਬਣਦੇ ਹਨ। ਲੇਕਿਨ ਸਾਡੇ ਪ੍ਰਾਣ ਜਿਹੜੇ ਨੇ, ਇਹ ਇੱਕ ਸੂਰਜ ਦੀ ਰੋਸ਼ਨੀ ਜਿਹੜੀ ਹੈ, ਉਹ ਜੋ ਬਨਸਪਤ ਹੈ, ਤ੍ਰਿਣ ਹੈ, ਉਹਦੇ ਉੱਪਰ ਪੈਂਦੀ ਹੈ। ਤੋ ਜਦੋਂ ਬਨਸਪਤ ਦੇ ਉੱਤੇ ਉਹ ਧੁੱਪ ਪੈਂਦੀ, ਉਹ ਮਲੀਨ ਹੁੰਦੀ, ਉਹ ਨਹੀਂ ਅੱਛੀ। ਉਹਦੇ ਅੰਦਰੋਂ ਜੋ ਦਰਖਤਾਂ ਦੇ ਅੰਦਰ ਚਲ ਜਾਂਦੀ ਹੈ, ਉਹਨੂੰ ਸ਼ੁੱਧ ਕਰ ਦਿੰਦੀ ਹੈ। ਉਸ ਪ੍ਰਕਾਸ਼ ਦਾ ਨਾਂ ਹੈ ਰੂਹ ਜਾਂ ਉਹਨੂੰ ਪ੍ਰਾਣ ਆਖਦੇ ਨੇ। ਜਿਹੜੀ ਉਹ ਫਿਰ ਆਕਸੀਜਨ ਵਿੱਚੋਂ ਕੱਢਦਾ ਹੈ ਨਾ ਬਾਹਰ ਦੁਬਾਰਾ, ਉਸ ਦਾ ਨਾਂ ਹੀ ਪ੍ਰਾਣ ਹੈ। ਲੇਕਿਨ ਪ੍ਰਾਣ ਤੁਹਾਨੂੰ ਮਾਂ ਪਿਓ ਕੋਲੋਂ ਨਹੀਂ ਮਿਲੇ, ਪ੍ਰਾਣ ਤੁਹਾਨੂੰ ਆਕਾਸ਼ ਵਿੱਚੋਂ ਪਰਮੇਸ਼ਰ ਨੇ ਔਰ ਮਾਂ ਦੇ ਗਰਭ ਵਿੱਚ ਹੀ ਰੱਖ ਦਿੱਤੇ ਨੇ। ਪਰ ਪ੍ਰਾਣ ਦਾ ਨਾਂ ਹੀ ਸ਼ਬਦ ਹੈ, ਲੇਕਿਨ ਉਸ ਪ੍ਰਾਣਾਂ ਤੋਂ ਹੀ ਅੱਖਰ ਬਣੇ ਹੋਏ ਹਨ, ਅੱਖਰਾਂ ਤੋਂ ਹੀ ਗਾਂਹ ਗਿਆਨ ਬਣਿਆ ਹੋਇਆ ਹੈ ਕਿ ਕੀ ਅੱਖਰ ਬੋਲਦਾ ਹੈ। ਜਿਵੇਂ ਕਿਸੇ ਨੇ ਰਾਰੇ ਤੋਂ ਪ੍ਰਕਾਸ਼ ਕਰ ਲਿਆ, ਗੱਗੇ ਤੋਂ ਹਨੇਰਾ ਮੰਨ ਲਿਆ, ਆਪੋ ਆਪਣੇ ਅੱਖਰਾਂ ਤੋਂ ਹੀ ਸਾਰਿਆਂ ਨੇ ਪਰਮੇਸ਼ਰ ਦਾ ਨਾਂ ਰੱਖ ਕੇ ਉਹਨੂੰ ਯਾਦ ਕਰਨਾ। ਪਰ ਜੇ ਪ੍ਰਾਣ ਨਹੀਂ ਹੈ ਕਿਸੇ ਦੇ ਅੰਦਰ ਤਾਂ ਨਾਮ ਵੀ ਨਹੀਂ ਹੈ।
ਜੇ ਪ੍ਰਾਨ ਨੇ ਤਾਂ ਨਾਮ ਹੈ, ਜੇ ਪ੍ਰਾਨ ਨਹੀਂ ਤੇ ਭਾਵੇਂ ਤੁਹਾਡੇ ਕੋਲ ਕੋਈ ਨਾਮ ਹੈ ਦੁਨੀਆ ਦਾ, ਤੁਸੀਂ ਜਪ ਨਹੀਂ ਪਾਓਗੇ। ਲੇਕਿਨ ਪ੍ਰਾਨ ਹੀ ਸ਼ਬਦ ਹੈ। ਗੁਰੂ ਨਾਨਕ ਜੀ ਨੇ ਪ੍ਰਾਨ ਬਦਲੇ ਜਦੋਂ, ਕਿਵੇਂ ਬਦਲੇ ਉਹਨੇ? ਕਿ ਉਸ ਨੇ ਇੱਕ ਪ੍ਰਾਨਾਂ ਦੇ ਵਿੱਚ ਨਾਮ ਰੱਖ ਕੇ ਅਕਾਲ ਪੁਰਖ ਦਾ ਨਾਮ ਜਿਹੜਾ ਸੀ ਕਿ ਇਹ ਅਕਾਲ ਪੁਰਖ ਉਹ ਨਾਮ ਦਿਓ ਜੋ ਸ੍ਰਿਸ਼ਟੀ ਦਾ, ਸਾਰੀ ਦਾ ਹੀ ਨਾਮ ਹੋਵੇ, ਸਾਰੀ ਸ੍ਰਿਸ਼ਟੀ ਦਾ ਹੀ ਨਾਮ ਹੋਵੇ। ਉਹ ਨਾਮ ਸੀ, ਲੇਕਿਨ ਉਸ ਨੂੰ ਇੱਕ ਓੰਕਾਰ ਦੱਸਿਆ। ਉਹ ਦਾ ਮਤਲਬ ਖਲਾਰ, ਯਾਨੀ ਜੋ ਦੁਨੀਆ 'ਚ ਕੋਈ ਚੀਜ਼ ਖਿਲਰੀ ਹੋਈ ਹੈ ਉਸ ਨੂੰ ਓਮ ਓੰਕਾਰ ਆਖਦੇ ਨੇ। ਕਾਰ ਤੇ ਸਰੀਰ ਹੋ ਗਿਆ ਨਾ, ਇੱਕ ਇੱਕੋ ਹੀ ਖਿਲਰਿਆ ਹੋਇਆ ਏਦਾਂ ਬਹੁਤ ਸਾਰਾ ਆਕਾਸ਼ ਮੰਡਲ 'ਚ ਆਕਾਰ ਰੂਪ ਖਿੱਲਰ ਗਿਆ। ਉਹ ਜਿਹੜਾ ਸੀ ਉਹ ਖਿੱਲਰ ਗਿਆ, ਪ੍ਰਕਾਸ਼ ਜੋ ਖਿੱਲਰ ਗਿਆ। ਹੁਣ ਇਹਦੇ ਤੇ ਆਪਾਂ ਇਹ ਵੇਖਣਾ ਹੈ ਕਿ ਓੰਕਾਰ ਜਿਹੜਾ ਹੈ ਕੀ ਕੋਈ ਚਾਨਣ ਰੂਪ ਹੈ ਕੀ ਜਾਂ ਬੋਲ ਰੂਪ ਹੈ। ਚਾਨਣ ਵੱਖਰੀ ਚੀਜ਼ ਹੈ ਔਰ ਬੋਲ ਵੱਖਰੀ ਚੀਜ਼ ਹੈ। ਬੋਲ ਵੱਖਰੀ ਚੀਜ਼ ਹੈ, ਚਾਨਣ ਵੱਖਰੀ ਚੀਜ਼ ਹੈ। ਜੇ ਬੋਲ ਨਹੀਂ ਹੈ ਤਾਂ ਫਿਰ ਗਿਆਨ ਵੀ ਨਹੀਂ ਹੈ, ਫਿਰ ਆਪਾਂ ਤਤ ਰੂਪਾਂ। ਜੇ ਆਪਣੇ ਚ ਬੋਲ ਆਉਂਦਾ ਤਾਂ ਫਿਰ ਆਪਾਂ ਉਹ ਤੋਂ ਅੱਖਰ ਬਣਾ ਸਕਦੇ ਹਾਂ। ਸਾਡੇ ਸਰੀਰਾਂ ਦੇ ਅੰਦਰ ਜਿਹੜੀ ਤੁਹਾਡੀਆਂ ਪੜ੍ਹਾਈਆਂ ਨੇ ਉਹਨਾਂ ਦੇ ਮੁਤਾਬਕ ਕਹਿੰਦੇ ਨੇ ਕਿ ਬੋਲ ਜਿਹੜਾ ਉਹ ਇੱਕ ਸਾਇੰਸ ਤੋਂ ਗੈਸ ਤੋਂ ਇਕੱਠੇ ਸਮੂਹ ਚੋਂ, ਜਿਹਨੂੰ ਅਸੀਂ ਉਹ ਕਹਿੰਦੇ ਹਾਂ, ਓਂਕਾਰ ਕਹਿੰਦੇ ਹਾਂ, ਉਹ ਜਦੋਂ ਇਕੱਠੀਆਂ ਹੋਈਆਂ ਤਾਂ ਇੱਕ ਜ਼ੋਰ ਨਾਲ ਉਹ ਫਟੀਆਂ। ਜਦੋਂ ਫਟੀਆਂ ਤੇ ਉਹਦਾ ਆਕਾਸ਼ ਵਿੱਚ ਖਲਾਰ ਹੋ ਗਿਆ, ਸੂਰਜ ਬਣ ਗਏ, ਤਵੇ ਬਣ ਗਏ, ਕਈ ਕੁਛ ਬਣ ਗਿਆ ਉਹਦਾ। ਉਹ ਖਲਾਰ ਦੇ ਫਿਰ ਗਾਂਹ ਖਲਾਰ ਦੇ ਸਪੋਰਟ ਹੋਣੇ ਸ਼ੁਰੂ ਹੋ ਗਏ, ਯਾਨੀ ਆਵਾਜ਼ ਹੀ ਆਵਾਜ਼ ਤੋਂ ਆਵਾਜ਼ ਹੀ ਆਵਾਜ਼ ਤੋਂ ਟਕਰਾਉਂਦੀ ਗਈ। ਆਵਾਜ਼ ਹੀ ਸਾਰਿਆਂ ਨੂੰ ਟਕਰਾ ਕੇ ਉਹਨੇ ਤਾਰਾ ਮੰਡਲ ਬਣਾ ਦਿੱਤਾ ਅਰਬਾਂ ਖਰਬਾਂ ਦੀ ਦੁਨੀਆ ਵਿੱਚ। ਹੁਣ ਤਾਰਾ ਮੰਡਲ ਦੀ ਜੋ ਸਾਰਿਆਂ ਦੀ ਆਵਾਜ਼ ਹੈ, ਕੀ ਇੱਕੋ ਜਿਹੀ ਆਵਾਜ਼ ਹੈ ਕਿ ਜਾਂ ਅਲੱਗ-ਅਲੱਗ ਹੈ?
ਆਵਾਜ਼ 'ਚ ਬਹੁਤ ਫਰਕ ਹੈ। ਜਦੋਂ ਮਨੁੱਖ ਭਗਤੀ ਕਰਦਾ ਹੈ ਤਾਂ ਉਸ ਦੀ ਜਿਹੜੀ ਸੁਰਤੀ ਹੈ ਬਹੁਤ ਦੂਰ ਨਿਕਲ ਜਾਂਦੀ ਹੈ, ਕਿਸੇ ਗ੍ਰਹਿ ਦੇ ਨਜ਼ਦੀਕ ਆਉਂਦੀ ਹੈ, ਤਾਂ ਉਸ ਨੂੰ ਉਸ ਗ੍ਰਹਿ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਸ ਗ੍ਰਹਿ ਦੀ ਆਵਾਜ਼ ਕੀ ਹੈ? ਧੁਨ ਉਹਦੀ। ਔਰ ਬਹੁਤ ਸਾਰਿਆਂ ਦੋ ਚਾਰ ਹੀ ਧੁਨਾਂ ਦੱਸੀਆਂ ਨੇ। ਕਿਸੇ ਨੇ ਨਗਾਰੇ ਵਰਗੀ ਧੁਨ ਦੱਸੀ ਹੈ, ਕਿਸੇ ਨੇ ਘੰਟੀ ਜਿਹੜੀ ਖੜਕਦੀ ਹੈ ਉਹਦੇ ਵਰਗੀ ਦੱਸੀ ਹੈ, ਕਿਸੇ ਨੇ ਕਿਹਾ ਮੁਰਲੀ ਵੱਜਦੀ ਹੈ, ਕਿਸੇ ਨੇ ਕਿਹਾ ਅਨਾਦ ਵੱਜਦਾ, ਕਿਸੇ ਨੇ ਕਿਹਾ ਖੈਂਚੀਆਂ ਛੈਣੀਆਂ ਵੱਜਦੀਆਂ ਨੇ। ਇਹ ਸਾਰੀਆਂ ਕੋਈ ਪੰਜ ਸੱਤ ਧੁਨਾਂ ਜਿਹੜੀਆਂ ਨੇ, ਚਾਹੇ ਹਿੰਦੀ ਚ ਲਿਖੀਆਂ ਨੇ, ਚਾਹੇ ਉਹ ਪੰਜਾਬੀ ਚ ਨੇ, ਚਾਹੇ ਉਹ ਅੰਗਰੇਜ਼ੀ ਚ ਨੇ, ਲੇਕਿਨ ਜੋ ਮੈਨੂੰ ਜਾਂ ਮੈਂ ਸੁਣਿਆ, ਪਰ ਗੁਰੂ ਨਾਨਕ ਨੇ ਉਹਨੇ ਦੱਸਿਆ ਕਿ ਨਹੀਂ, ਧੁਨਾਂ ਦੋ ਚਾਰ ਪੰਜ ਨਹੀਂ ਹੈ, ਵਾਜੇ ਸ਼ਬਦ ਅਨੇਕ, ਜਿਹਦੀ ਕੋਈ ਗਿਣਤੀ ਨਹੀਂ ਹੈ। ਇਹਦਾ ਮਤਲਬ ਵਾਜੇ ਦੀਆਂ ਸੁਰਾਂ ਅਲੱਗ-ਅਲੱਗ ਨੇ, ਜਿਵੇਂ ਧਰਤੀ ਦੀ ਸੁਰ ਅਲੱਗ ਹੈ। ਜਦੋਂ ਤੁਸੀਂ ਧਰਤੀ ਤੋਂ ਇਹ ਸਰੀਰ ਚੋਂ ਕੋਈ ਵੀ ਮਨੁੱਖ ਉੱਪਰ ਉੱਠੇਗਾ ਤਾਂ ਉਹਦੀ ਸੁਰਤੀ ਉੱਪਰ ਜਾਏਗੀ। ਕਈਆਂ ਨੂੰ ਇਹ ਵੀ ਭੁਲੇਖਾ ਲੱਗਦਾ ਕਿ ਮੈਂ ਬੈਠਾ ਛੱਤ ਨਾ ਜਾ ਲੱਗਿਆ, ਛੱਤ ਨਾ ਤੇ ਛੱਤ ਨਾ ਆਉਂਦੀ ਤੇ ਮੈਂ ਇਦਾਂ ਕੋਈ ਨਹੀਂ ਉੱਡਦਾ, ਨਾ ਸਿੱਧ ਉੱਡੇ ਸਨ, ਨਾ ਅੱਜ ਉੱਡੇਗਾ, ਨਾ ਗਾਂਹ ਉੱਡੇਗਾ। ਉੱਡਦਾ ਜ਼ਰੂਰ ਹੈ, ਉਹਦੇ ਅੰਦਰ ਇੱਕ ਜੋ ਸੁਰਤੀ ਤੇ ਪ੍ਰਕਾਸ਼ ਹੈ ਉਹ ਉੱਡਦਾ ਹੈ। ਉਹ ਮਾਲੂਮ ਇਦਾਂ ਹੀ ਹੁੰਦਾ ਕਿ ਮੈਂ ਛੱਤ ਨਾਲ, ਇਹਦਾ ਚੇਤਾ ਭੁੱਲ ਜਾਂਦਾ ਹੈ ਵਾਢੀ ਦਾ। ਲੇਕਿਨ ਇਹ ਧਰਤੀ ਦਾ ਆਲਾ ਦੁਆਲਾ ਤੁਸੀਂ ਵੇਖਣਾ ਹੋਵੇ ਤੇ ਇਹਦੇ ਆਲੇ ਦੁਆਲੇ ਕੋਈ ਚੀਜ਼ ਨਹੀਂ, ਕਾਸ਼ ਹੀ ਕਾਸ਼ ਹੈ, ਥੱਲੇ ਵੀ ਕੁਛ ਚੀਜ਼ ਨਹੀਂ, ਪਰ ਇਹ ਆਪਣੇ ਆਪ ਹੀ ਘੁੰਮਦੀ ਹੈ। ਇਹਦੀ ਆਵਾਜ਼ ਹੈ ਜਿਵੇਂ ਚੱਕੀ ਚੱਲਦੀ ਹੈ। ਖਰਾਸ ਕਦੀ ਵੇਖੀ ਤੁਸੀਂ ਜਾਂ ਆਟਾ ਪੀਸਣ ਵਾਲੀ ਚੱਕੀ? ਬਸ ਇਸ ਧਰਤੀ ਦੀ ਆਵਾਜ਼, ਇਹਦਾ ਨਾਦ ਕੀ ਹੈ? ਗਰੜ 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 ਵੱਜੇਗਾ ਇਸ ਦਾ ਨਾਦ, ਗਰੜ ਗਰੜ। ਜਦੋਂ ਤੁਹਾਨੂੰ ਧਰਤੀ ਦਾ ਅਨਾਦ ਸੁਣਨਾ ਸ਼ੁਰੂ ਹੋ ਗਿਆ ਤੇ ਬਹੁਤਿਆਂ ਜੀਵਿਆਂ 'ਚ ਬਹੁਤਿਆਂ ਜੀਆਂ 'ਚ ਮੰਨ ਲਓ ਕਿ ਨੜਿਨਵੇਂ ਪਰਸੈਂਟ ਧਰਤੀ ਦੀ ਹੋਈ ਆਵਾਜ਼ ਹੈ ਸਾਰਿਆਂ 'ਚ।
ਯਾਦ ਕਰ ਲਿਓ ਜੀ, ਮੈਂ ਤੁਹਾਨੂੰ ਆ ਬ੍ਰਹਮ ਕਰਕੇ ਗੱਲਾਂ ਦੱਸਣ ਲੱਗਾ। ਜਾਨੀ ਬਹੁਤ ਸਾਰਿਆਂ ਜੀਆਂ 'ਚ ਕੋਈ ਮਤ ਸੋਚੇ ਕਿ ਮੈਨੂੰ ਕਾਚ ਚੋਂ ਜਾਂ ਇੱਧਰੋਂ ਆ ਜਿਹੜੇ ਆਪਾਂ ਪੈਦਾ, ਸਾਰਿਆਂ ਦੇ ਵਿੱਚ ਇਹ ਮਿੱਟੀ ਦੀ ਹੀ ਆਵਾਜ਼ ਹੈ, ਮਿੱਟੀ ਤੋਂ ਸੋਧੀ ਹੋਈ ਥੋੜ੍ਹੀ ਜਿਹੀ ਚੰਗੀ ਆਵਾਜ਼ ਹੈ। ਜਿੰਨਾ ਆਪਾਂ ਬੋਲਦੇ ਹਾਂ, ਗਾਉਂਦੇ ਹਾਂ, ਐਸੇ ਗ੍ਰਹਿ ਦੀ ਆਵਾਜ਼ ਹੈ। ਨਾ ਤੇ ਦੂਜੇ ਗ੍ਰਹਿ ਤੱਕ ਕੋਈ ਜਾਂਦਾ ਹੈ ਤੇ ਨਾ ਕਿਸੇ ਨੂੰ ਪਤਾ ਹੈ। ਇਹ ਆਵਾਜ਼ ਜਿਹੜੀ ਹੈ, ਜੇ ਇਹਨੂੰ ਆਪਾਂ ਪੂਰਾ ਇਹਨੂੰ ਜਾਣਿਆ ਨਹੀਂ ਹੈ ਤਾਂ ਬਸ ਆਪਾਂ ਮਰ ਗਏ, ਜੰਮ ਗਏ, ਮਰ ਗਏ, ਜੰਮ ਗਏ, ਮਰ ਗਏ, ਜੰਮ ਗਏ, ਸਾਡੀ ਇਹੀ ਦਿਸ਼ਾ ਰਹੇਗੀ। ਅਸਲੀ ਸਾਧੂ ਉਹੀ ਹੈ, ਇਸ ਧਰਤੀ ਦੀ ਆਵਾਜ਼ ਤੋਂ ਅੱਗੇ ਨਿਕਲ ਜਾਏ, ਅੱਗੇ ਜਾ ਕੇ ਦੂਸਰੇ ਗ੍ਰਹਿ ਦੀ ਆਵਾਜ਼ ਸੁਣੇ। ਹੁਣ ਆਪਾਂ ਦੂਸਰੇ ਗ੍ਰਹਿ 'ਚ ਚਲੇ ਗਏ, ਚੰਦਰਮਾ ਆ ਗਿਆ, ਇਹਦੇ ਤੋਂ ਉੱਪਰ ਚੰਦਰਮਾ ਹੈ। ਹੁਣ ਚੰਦਰਮਾ ਗ੍ਰਹਿ ਦੀ ਧੁਨ ਜਿਹੜੀ ਹੈ ਬਹੁਤਿਆਂ 'ਚ ਨਹੀਂ, ਉਹਦੀ ਨਿਸ਼ਾਨੀ ਕੀ ਹੋਏਗੀ? ਜਿਹਦੇ ਅੰਦਰ ਚੰਦਰਮਾ ਦੀ ਧੁਨ ਆਏਗੀ ਉਹਨੂੰ ਆਪਾਂ ਪਛਾਣਨਾ ਹੋਏ ਤੇ ਕਿਵੇਂ ਪਛਾਣਾਂਗੇ? ਕੋਈ ਪਤਾ ਨਹੀਂ ਕਿਸੇ ਨੂੰ ਵੀ ਬਹੁਤਿਆਂ ਨੂੰ, ਕਿਉਂਕਿ ਲੋਕੀ ਤੇ ਪੰਥ ਦੀਆਂ ਗੱਲਾਂ ਕਰਦੇ ਨੇ, ਕੋਈ ਜਥੇਬੰਦੀਆਂ ਦੀਆਂ ਗੱਲਾਂ ਕਰਦਾ, ਇਹ ਕੋਈ ਰੱਬ ਥੋੜ੍ਹੀ। ਰੱਬ ਜੇ ਆਪਾਂ ਇਹ ਮੰਨ ਲਿਆ ਕਿ ਰੱਬ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹ ਹੀ ਕਰਦੇ ਹਾਂ ਸਭ ਕੁਝ, ਫਿਰ ਕਿਉਂ ਜਥੇਬੰਦੀਆਂ ਬਣਾ ਬਣਾ ਲੜਾਈਆਂ ਕਰਦੇ ਨੇ? ਇਹਦਾ ਮਤਲਬ ਫਿਰ ਜਾਂ ਤੇ ਅਸੀਂ ਕੁਝ ਪਾਇਆ ਨਹੀਂ, ਅਸੀਂ ਕੁਝ ਪਾਇਆ ਹੀ ਨਹੀਂ, ਝੂਠ ਮੂਠ ਤੇ ਬਣੇ ਆ। ਹੁਣ ਉਹ ਵੀ ਤੈਨੂੰ ਦੱਸ ਕਿ ਜਿਸ ਨੇ ਚੰਦਰਮਾ ਦੀ ਧੁਨ ਨੂੰ ਪਾ ਲਿਆ, ਉਹਦੀ ਨਿਸ਼ਾਨੀ ਹੋਏਗੀ ਉਹ ਲੜਾਈ ਨਹੀਂ ਕਰੇਗਾ, ਉਹ ਠੰਡਾ ਹੋਏਗਾ, ਉਹਦੇ 'ਚ ਕ੍ਰੋਧ ਨਹੀਂ ਆਏਗਾ। ਪਰ ਆਪਣੀ ਧੁਨ ਨੂੰ ਉਹ ਹੁਣ ਦੋ ਆ ਗਈਆਂ ਤੁਹਾਡੇ ਅੰਦਰ, ਇੱਕ ਚੰਦਰਮਾ ਦੀ ਧੁਨ, ਇੱਕ ਮਿੱਟੀ। ਮਿੱਟੀ ਦੀ ਧੁਨ 'ਚ ਪਦਾਰਥ ਨੇ, ਕਦੀ ਕੋਈ ਫੁਰਨਾ, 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 ਮਨ ਟਿਕਾਉ 'ਚ ਨਹੀਂ ਆਏਗਾ ਮਿੱਟੀ ਦੀ ਧੁਨ ਦੀ। ਇਹ ਨਿਸ਼ਾਨੀ ਹੋਏਗੀ। ਜਦੋਂ ਤੁਸੀਂ ਚੰਦਰਮਾ 'ਚ ਜਾਓਗੇ ਫਿਰ ਤੁਹਾਨੂੰ ਦੂਸਰੀ ਦੁਨੀਆ ਦੀ ਧੁਨ ਦੇ ਨਾਲ ਉਹ ਜੋੜੇਗਾ, ਯਾਨੀ ਘੱਟ ਬੋਲਣਾ, ਵੇਖਣਾ ਜ਼ਰੂਰ ਪਰ ਬੋਲਣਾ ਨਹੀਂ ਜ਼ਿਆਦਾ, ਚੁੱਪ ਰਹਿਣਾ, ਇਹ ਉਹਦੀ ਧੁਨ ਹੈ। ਠੰਡਕ 'ਚ ਰਹਿਣਾ, ਜਿੰਨਾ ਮਤਲਬ ਹੋਣਾ ਓਨਾ ਹੀ ਬੋਲਣਾ।
ਜਦੋਂ ਕੋਈ ਇਸ ਤਰ੍ਹਾਂ ਦਾ ਸਾਧੂ ਮਿਲੇਗਾ ਤਾਂ ਜਾਂ ਤੇ ਉਹਦੇ ਚ ਪੁਰਬਲੇ ਕਰਮ ਦਾ ਕੋਈ ਅੰਸ਼ ਹੈ, ਇਹ ਘੱਟ ਬੋਲਦਾ, ਤੇ ਜਾਂ ਉਹਨੇ ਨਵਾਂ ਪਾਇਆ। ਫਿਰ ਜਿਹੜਾ ਸਾਧੂ ਹੋਏਗਾ ਉਹਦੀ ਧੁਨ ਵੇਖੇਗਾ ਕਿੱਥੋਂ ਆਈ ਹੈ, ਨਵੀਂ ਆਈ ਹੈ, ਨਵੀਂ ਤੋਂ ਆਈ ਨਹੀਂ ਹੋਣੀ। ਇਹਦਾ ਮਤਲਬ ਪਿੱਛੋਂ ਧੁਨ ਲੈ ਕੇ ਆਇਆ ਤੇ ਅੱਗੋਂ ਅਜੇ ਮਿਲ ਨਹੀਂ ਰਹੀ, ਅਗਲੀ ਧੁਨ ਮਿਲ ਨਹੀਂ ਰਹੀ, ਅਗਲੀ ਧੁਨ ਦਾ ਅਜੇ ਕੋਈ ਸਮਝ ਨਹੀਂ ਆ ਰਹੀ। ਨੰਬਰ ਤਿੰਨ, ਇੱਥੋਂ ਉਡਾਰੀ ਮਾਰ ਕੇ ਧੁਨ ਨੂੰ ਹਾਸਲ ਕਰਕੇ ਅਗਲੇ ਗ੍ਰਹਿ ਦੀ ਧੁਨ। ਅਗਲਾ ਗ੍ਰਹਿ ਕੀ ਹੈ? ਮੰਗਲ। ਮੰਗਲ ਗ੍ਰਹਿ। ਮੰਗਲ ਗ੍ਰਹਿ ਕੀ ਹੈ? ਉਹਦੀ ਧੁਨ ਚ ਕੀ ਹੈ? ਜਾਨੀ ਮਿੱਟੀ ਵੀ ਕੁਛ ਮੰਗ ਰਹੀ ਹੈ, ਤਾਂ ਹੀ ਤੁਹਾਨੂੰ ਖਿੱਚ ਕੇ ਆਪਣੇ ਨਾਲ ਰੱਖਦੀ। ਚੰਦਰਮਾ ਇਹਦੇ ਨਾਲ ਜੁੜਨਾ ਚਾਹੁੰਦਾ, ਉਹ ਵੀ ਕਰਮ ਕਰਨਾ। ਹੁਣ ਮੰਗਲ ਕੋਲ ਦੀ ਧੁਨ ਚ ਕੀ ਲੁਕਿਆ ਹੈ? ਇਹਨਾਂ ਦੀਆਂ ਧੁਨਾਂ ਦੀਆਂ ਕਰਾਮਾਤਾਂ ਨੇ ਵੱਖਰੀਆਂ, ਕਿਤੇ ਫੇਰ ਦੱਸਾਂਗੇ। ਤੇ ਜੋ ਮੰਗਲ ਦੀ ਧੁਨ ਚ ਜਾਏਗਾ ਉਹਦੀ ਨਿਸ਼ਾਨੀ ਕੀ ਹੋਏਗੀ? ਉਸ ਦੀ ਧੁਨ ਵਿੱਚ ਕੀ ਹੋਏਗਾ? ਉਹ ਪਹਿਲੀ ਗੱਲ ਤੇ ਕਿਸੇ ਨਾਲ ਮਿਲੇਗਾ ਹੀ ਨਹੀਂ, ਤੇ ਨਾ ਹੀ ਕਿਸੇ ਕੋ ਦਾਨ ਲਏਗਾ, ਕਿ ਉਹਨੂੰ ਦਾਨ ਦਾ ਮਤਲਬ ਹੀ ਕੋਈ ਨਹੀਂ। ਉਹ ਕੋਈ ਇਕੱਠੀ ਚੀਜ਼ ਨਹੀਂ ਕਰੇਗਾ, ਨਾ ਕੋਈ ਘਰ ਬਣਾਏਗਾ, ਨਾ ਉਹ ਇਕੱਲਾ ਹੀ ਰਹੇਗਾ, ਆਪਣਾ ਆਨੰਦ ਲੈਂਦਾ ਰਹੇਗਾ, ਉਹ ਇਕੱਲਾ ਹੀ ਰਹੇਗਾ, ਕੁਛ ਨਹੀਂ ਬੋਲੇਗਾ, ਬਹੁਤ ਖਾਣਾ ਘੱਟ ਖਾਏਗਾ, ਉਹਨੂੰ ਪਸੰਦ ਹੀ ਨਹੀਂ ਕੋਈ ਇਸ ਦੁਨੀਆ ਦੀ ਚੀਜ਼ ਆਉਂਦੀ। ਹੁਣ ਮੰਗਲ 'ਚ ਜਾ ਕੇ ਉਹਦੀ ਥੋੜਾ ਚਿਰ ਬ੍ਰੇਕ ਲੱਗੇਗੀ, ਉਸ ਧੁਨ 'ਚ ਜਾ ਕੇ ਬ੍ਰੇਕ ਲੱਗੇਗੀ, ਉਹ ਖਾਣਾ ਬੰਦ ਕਰ ਦੇਣਗੇ, ਜ਼ਿਆਦਾ ਲਾਲ ਰੰਗ ਨੂੰ ਪਸੰਦ ਕਰਨਗੇ, ਲਾਲ ਰੰਗ ਨੂੰ ਪਸੰਦ ਕਰਨਗੇ। ਤਾਂਬਾ ਰੰਗਾ ਜਿਹੜਾ ਨਾ ਹੁੰਦਾ, ਕਿਉਂਕਿ ਉਹਦਾ ਰੰਗ ਤਾਂਬਾ ਹੈ, ਉਸ ਧਰਤੀ ਦਾ ਰੰਗ ਜ਼ਿਆਦਾ ਤਾਂਬਾ ਹੈ, ਉਹ ਤਾਂਬੇ ਰੰਗੀ ਹੈ। ਉਸ ਦੇ ਲੋਕ ਜਿਹੜੇ ਨੇ, ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕ, ਬਹੁਤ ਸਾਰੇ ਸਾਧੂ ਸੰਤ ਮੰਗਲ ਗ੍ਰਹਿ ਤੋਂ ਗਾਂਹ ਨਹੀਂ ਗਏ। ਬਹੁਤਿਆਂ ਨੇ ਲਾਲ ਕੱਪੜੇ ਪਾਏ ਹੁੰਦੇ। ਆਮ ਕਰਕੇ ਸਾਧੂਆਂ ਦੇ ਵੀ ਇਹ ਕੀ ਪਹਿਰਾਵਾ ਕਰਦਾ ਹੈ, ਤੇ ਉਹ ਲਾਲ ਕੱਪੜੇ ਕਈ ਰੀਸੋ ਰੀਸ ਪਾ ਲੈਂਦੇ ਨੇ। ਲਾਲ ਕੱਪੜੇ ਦਾ ਮਤਲਬ ਇਹ ਨਹੀਂ ਮੈਂ ਉਹਦੇ ਲਈ ਵੇਖਿਆ ਮੈਂ ਵੀ ਚੋਲਾ ਪਾ ਲਾਂ, ਇਹ ਤਾਂ ਧੁਨਾਂ ਦੀ ਨਿਸ਼ਾਨੀਆਂ ਨੇ। ਕਿਸੇ ਨੂੰ ਦੱਸਣਾ ਨਾ ਹੋਏ ਬੋਲ ਕੇ ਤੇ ਦੂਜਾ ਸਾਧੂ ਸਮਝ ਜਾਏ ਕਿ ਇਸ ਧੁਨ ਨਾਲ ਜੁੜਿਆ ਹੈ, ਕੱਪੜੇ ਤੋਂ ਇਸ ਧੁਨ ਨਾਲ ਜੁੜਿਆ, ਇਸ ਧੁਨ ਨਾਲ ਜੁੜਿਆ, ਇਸ ਧੁਨ ਨਾਲ ਜੁੜਿਆ।
ਇਸ ਧੁਨ ਦੇ ਨਾਲ ਕੋਈ ਵਿਰਲਾ। ਇਸ ਤੋਂ ਅੱਗੇ ਫਿਰ ਸ਼ੁਕਰ ਦੀ ਧੁਨ ਆਏਗੀ। ਸ਼ੁਕਰ ਦੀ ਧੁਨ ਉਹ ਬੜੀ ਅਨੋਖੀ ਹੈ। ਸ਼ੁਕਰ ਦੀ ਧੁਨ ਆਪਣੇ ਆਪ ਨੂੰ ਮਾਇਆ ਸ਼ਕਤੀ ਹਾਸਲ ਕਰਕੇ ਤਾਂ ਬਹੁਤ ਵੱਡਾ ਸਮਝਣਾ। ਉਹਦੀਆਂ ਨਿਸ਼ਾਨੀਆਂ ਹੋਣਗੀਆਂ, ਮਾਰ ਦਿਓ ਤੇ ਰਾਜ ਕਰੋ, ਖਾਓ। ਇਹ ਉਹਦੀ ਨਿਸ਼ਾਨੀ ਹੋਏਗੀ ਸ਼ੁਕਰ ਧੁਨ ਦੀ। ਜੇ ਚ ਸ਼ੁਕਰ ਧੁਨ ਆ ਜਾਏਗਾ, ਉਹ ਕਿਸੇ ਕੋਲੋਂ ਡਰੇਗਾ ਨਹੀਂ। ਜਿਹਦੇ ਚ ਸ਼ੁਕਰ ਧੁਨ ਹੋਏਗੀ, ਉਹਦੀ ਜ਼ਿੰਦਗੀ 'ਚ ਕੋਈ ਡਰ ਨਹੀਂ ਹੋਏਗਾ। ਉੱਥੋਂ ਪਤਾ ਲੱਗੇਗਾ। ਜਾਂ ਉਹਦਾ ਚੇਲੇ ਵੀ ਜਿਹ 'ਚ ਉਹ 'ਚ ਕੰਨ ਹੋਣਗੇ, ਜਿਹਦੇ 'ਚ ਵੀ ਕੋਈ ਕੰਨ ਹੋਣਗੇ, ਉਹਦੇ ਚੇਲੇ ਜਿਹੜੇ ਨੇ ਉਹ ਆਪਣੇ ਆਪ ਨੂੰ ਸੂਰਮੇ ਕਹਾਣਗੇ, ਮਤਲਬ ਬਹੁਤ ਸੂਰਮੇ, ਖੜੰਗਧਾਰੀ। ਪਰ ਸੁਭਾਅ, ਇਸੇ ਸੁਭਾਅ ਨੂੰ ਰਾਖਸ਼ੀ ਸੁਭਾਅ ਆਖਿਆ ਜਾਂਦਾ ਹੈ। ਇਸੇ ਸੁਭਾਅ ਨੂੰ ਰਾਖਸ਼ੀ ਸੁਭਾਅ ਆਖਿਆ ਜਾਂਦਾ ਹੈ। ਯਾਰ ਇਹ ਤਾਂ ਰਾਖਸ਼ ਬਣ ਗਿਆ ਹੈ, ਕਿਸੇ ਦੀ ਗੱਲ ਹੀ ਨਹੀਂ ਮੰਨਦਾ। ਇਹਨਾਂ ਦੀਆਂ ਧੁਨਾਂ ਸਾਰੀਆਂ ਜਾਣਨ ਲਈ ਤਾਂ ਬਹੁਤ ਜਨਮ ਲੱਗ ਜਾਣਗੇ, ਬਹੁਤ ਜਨਮ ਲੱਗ ਜਾਣਗੇ। ਇੱਕ ਇੱਕ ਧੁਨ ਚ ਪਤਾ ਨਹੀਂ ਕਿੰਨੇ ਕੁ ਕੋਟ ਉਹਦੇ ਗਾਂਹ ਕਰਾਮਾਤਾਂ ਨੇ। ਇੱਕ ਇੱਕ ਧੁਨ ਦੀਆਂ ਕਿੰਨੀਆਂ ਕਿੰਨੀਆਂ ਕਰਾਮਾਤਾਂ ਨੇ। ਜਿਵੇਂ ਆਪਾਂ ਇੱਕ ਅੱਖਰ ਦੀ ਕਈ ਧੁਨਾਂ ਨੇ ਉਹਦੀਆਂ, ਉਹ 'ਚੋਂ ਕਈ ਤਰ੍ਹਾਂ ਦੇ ਗੁਣ ਨਿਕਲਦੇ ਨੇ। ਇਸੇ ਤਰ੍ਹਾਂ ਗ੍ਰਹਿਵਾਂ ਦੀਆਂ ਧੁਨਾਂ ਨੂੰ ਗਿਣਿਆ ਨਹੀਂ ਜਾ ਸਕਦਾ, ਕਿੰਨੀ ਮਰਜ਼ੀ ਬੰਦਗੀ ਕਰਕੇ ਵੱਧਦੇ ਜਾਓ। ਤੋ ਇਹਨਾਂ ਧੁਨਾਂ ਦਾ ਜੋੜ, ਜਿੰਨੀਆਂ ਧੁਨਾਂ ਸਿੱਖ ਲਓਗੇ, ਜਿਵੇਂ ਸਾਡੀ ਧੁਨ ਚ, ਮਿੱਟੀ ਦੀ ਧੁਨ ਚ ਕੀ ਪਦਾਰਥ ਪੈਦਾ ਕਰਨੇ, ਕਮਾਈ ਕਰਨੀ, ਪੈਸੇ ਕਮਾਉਣੇ, ਕਿਰਤ ਕਰਨੀ ਔਰ ਚੰਗਾ ਘਰ ਬਣਾਉਣਾ, ਇਹ ਸਾਰੀ ਮਿੱਟੀ ਦੀ ਧੁਨ ਹੈ। ਤਾਂ ਮਿੱਟੀ ਦੀ ਧੁਨ ਨੂੰ ਕੌਣ ਛੱਡੇਗਾ? ਪਹਿਲੀ ਗੱਲ ਤੇ ਛੱਡੀ ਨਹੀਂ ਜਾਂਦੀ, ਦੂਜੀ ਧੁਨ 'ਚ ਜਾਣਾ ਹੀ ਬਹੁਤ ਔਖਾ ਹੈ। ਲੇਕਿਨ ਧੁਨ ਛੱਡਾਂਗੇ ਤੇ ਦੂਜੀ ਧੁਨ ਨੂੰ ਫੜਾਂਗੇ। ਇੱਕ ਧੁਨ ਨੂੰ ਛੱਡ ਕੇ ਦੂਜੀ ਧੁਨ ਨੂੰ ਫੜਾਂਗੇ, ਮਾਂ ਪਿਓ ਦੀ ਧੁਨ ਨੂੰ ਛੱਡ ਕੇ ਦੂਜੀ ਧੁਨ ਨੂੰ ਫੜਾਂਗੇ। ਇਸ ਕਰਕੇ ਧੁਨ ਤੇ ਸੁਰਤ, ਧੁਨ ਔਰ ਸੁਰਤ, ਇਹ ਦੋਨੋਂ ਚੀਜ਼ਾਂ ਤੋ ਸ਼ਬਦ ਸ਼ਬਦ ਦਾ ਨਾਂ ਤੇ ਪ੍ਰਕਾਸ਼ ਹੈ। ਜਦੋਂ ਉਹਦੀ ਰਗੜ ਵੱਜਦੀ ਹੈ ਕਿਸੇ ਵੀ ਧੁਨ ਦੀ, ਤੇ ਉਹਦਾ ਹੀ ਅੰਦਰ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਯਾਨੀ ਇਹਨੂੰ ਅਸੀਂ ਪਿਛਲੇ ਜਨਮ ਦੀਆਂ ਧਾਰਾਂ ਕਹਿ ਲਓ, ਲਹਿਰਾਂ ਕਹਿ ਲਓ, ਤਰੰਗਾਂ ਕਹਿ ਲਓ, ਕਿ ਤੁਹਾਡੇ ਸਰੀਰ 'ਚ ਕਿਹੜੀ ਤਰੰਗ ਹੈ, ਚਿੱਟੇ ਰੰਗ ਦੀ ਹੈ, ਨੀਲ ਰੰਗ ਦੀ ਹੈ, ਕਾਲੇ ਰੰਗ ਦੀ ਹੈ, ਹਰੇ ਰੰਗ ਦੀ ਹੈ, ਕਿਹੜੀ ਤਰੰਗ ਫੁੱਟੀ ਤੁਹਾਡੇ ਅੰਦਰੋਂ। ਕੋਈ ਤਰੰਗ ਜਿਹੜੀ ਹੋਏਗੀ ਉਹਦੇ ਅੰਦਰ ਤਰੰਗ, ਉਹੀ ਬਾਹਰ ਪਹਿਰਾਵਾ ਕਰੇਗਾ। ਜਿਹਦੇ ਅੰਦਰ ਜਿਸ ਦੀ ਵੀ ਤਰੰਗ ਹੋਏਗੀ ਉਹੀ ਉਹਦਾ ਬਾਹਰਲਾ ਪਹਿਰਾਵਾ ਹੋਏਗਾ, ਉਹਦੀ ਆਦਤ ਉਸੇ ਤਰੰਗ ਵਰਗੀ ਹੋਏਗੀ। ਹੁਣ ਅੱਗੇ ਕਿ ਸਾਡੀ ਬਾਡੀ ਦੇ ਅੰਦਰ ਕਿ ਬਹੁਤ ਮਹਾਂਪੁਰਸ਼ਾਂ ਨੇ ਇੱਕ ਕਾਮ ਸ਼ਕਤੀ ਨੂੰ ਬਹੁਤ ਭੰਡਿਆ ਹੈ, ਬਹੁਤ ਜ਼ਿਆਦਾ ਭੰਡਿਆ ਕਿ ਕਾਮ ਸ਼ਕਤੀ ਜਿਹੜੀ ਹੈ ਇਹ ਮਲੀਨ ਹੈ। ਪਰ ਇਹ ਗੱਲ ਜੇ ਪ੍ਰਾਨ ਕਾਮ ਸ਼ਕਤੀ ਮਲੀਨ ਹੈ ਤਾਂ ਫਿਰ ਜੀਵਨ ਕਿਵੇਂ ਪਵਿੱਤਰ ਹੋ ਸਕਦਾ? ਜੀਵਨ ਤੇ ਪਵਿੱਤਰ ਹੋ ਹੀ ਨਹੀਂ ਸਕਦਾ। ਕਾਮ ਜਿਹੜੀ ਸ਼ਕਤੀ ਹੈ, ਬਿੱਧ ਹੈ, ਉਹ ਮਲੀਨ ਹੈ, ਤਾਂ ਜੀਵਨ ਤੇ ਉਹਦੇ ਤੋਂ ਬਣਿਆ ਹੈ, ਫਿਰ ਜੀਵਨ ਕਿੱਦਾਂ ਪਵਿੱਤਰ ਹੋ ਸਕਦਾ? ਫਿਰ ਜੀਵਨ ਵੀ ਤਾਂ ਮਲੀਨ ਹੈ। ਫਿਰ ਜੀਵਨ ਨੂੰ ਪਵਿੱਤਰ ਕਿਵੇਂ ਕਰਾਂਗੇ? ਲੇਕਿਨ ਜੀਵਨ ਪਵਿੱਤਰ ਹੈ ਹੀ ਨਹੀਂ, ਜੀਵਨ ਪਵਿੱਤਰ ਨਹੀਂ ਹੈ। ਤੁਹਾਡੇ ਪ੍ਰਾਣ ਪਵਿੱਤਰ ਹੋ ਸਕਦੇ ਨੇ। ਫਿਰ ਤੁਸੀਂ ਉਹਨਾਂ ਆਖਣਾ ਕਿ ਜੀਵਨ ਪ੍ਰਾਣ ਹੀ ਨੇ, ਜੀਵਨ ਪ੍ਰਾਣ ਹੈ ਕਿ ਜਾਂ ਜੀਵਨ ਕੋਈ ਹੋਰ ਚੀਜ਼ ਹੈ? ਜੀਵਨ ਜਿਹੜਾ ਹੈ, ਜੀਵਨ ਸੁੰਨ ਹੈ। ਜੀਵਨ ਜਿਹੜਾ ਉਹ ਸੁੰਨ ਹੈ, ਜੜ ਹੈ, ਪ੍ਰਾਣ ਸੁੰਨ ਨਹੀਂ ਹੈ। ਪ੍ਰਾਣਾਂ ਨੇ ਉਹਨਾਂ ਨੂੰ ਚੇਤਨ ਕੀਤਾ। ਪ੍ਰਾਣਾਂ ਨੇ ਯਾਨੀ ਤੁਹਾਡੇ ਜੀਵਨ ਨੂੰ ਚੇਤਨ ਕੀਤਾ। ਜੇ ਪ੍ਰਾਣ ਨਹੀਂ ਤੇ ਜੀਵਨ ਫਿਰ ਸੁੰਨ ਹੋ ਜਾਏਗਾ।
ਜੇ ਪ੍ਰਾਣ ਨਹੀਂ ਬਾਡੀ ਦੇ ਅੰਦਰ ਤਾਂ ਜੀਵਨ ਤੁਹਾਡਾ ਫਿਰ ਸੁੰਨ ਹੋ ਜਾਏਗਾ। ਯਾਨੀ ਇਸੇ ਦਾ ਨਾਂ ਹੀ ਮੌਤ ਹੈ, ਇਸੇ ਚੀਜ਼ ਦਾ ਨਾਂ ਹੀ ਮੌਤ ਹੈ। ਜਦੋਂ ਪ੍ਰਾਣ ਨਿਕਲ ਜਾਂਦੇ ਨੇ, ਜੀਵਨ ਸੁੰਨ ਹੋ ਗਿਆ। ਪਰ ਸੁੰਨ ਜੀਵਨ ਨੂੰ ਕੋਈ ਕਰ ਨਹੀਂ ਰੱਖਦਾ। ਫਿਰ ਪਵਿੱਤਰ ਤੇ ਪ੍ਰਾਣ ਹੀ ਹੋਏ ਨਾ, ਸੁੰਨ ਤੋਂ ਮਲੀਨ ਹੋਇਆ। ਇਸ ਕਰਕੇ ਪਵਿੱਤਰ ਤੁਹਾਡੇ ਪ੍ਰਾਣ ਹਨ ਤੇ ਪ੍ਰਾਣਾਂ ਦੇ ਨੂੰ ਹੀ ਕੋਈ ਨਾਉ ਦਿਓ, ਰਾਮ ਆਖ ਲੋ, ਗੁਰੂ ਆਖ ਲੋ, ਪਰਮੇਸ਼ਰ ਆਖ ਲੋ, ਕੋਈ ਵੀ ਨਾਂ ਦੇ ਦਿਓ ਇਹਨਾਂ ਨੂੰ, ਤਾਂ ਉਹਦੇ ਨਾਲ ਜੁੜ ਜਾਓ। ਤਾਂ ਪ੍ਰਾਣਾਂ ਦਾ ਸੁਭਾਅ ਹੈ ਉੱਪਰ ਨੂੰ ਉੱਠਣਾ, ਉੱਡਣਾ, ਯਾਨੀ ਪਤਾਲ ਨੂੰ, ਤੇ ਜੀਵਨ ਦਾ ਸੁਭਾਅ ਹੈ ਥੱਲੇ ਨੂੰ ਆਉਣਾ। ਇਹ ਸੁਣ, ਇਹ ਉਹਨੂੰ ਖਿੱਚ ਕੇ ਰੱਖਦਾ ਪ੍ਰਾਣਾਂ ਨੂੰ ਆਪਣੇ ਵੱਲ ਨੂੰ। ਆਪਾਂ ਇਹਨੂੰ ਹੌਲੀ ਹੌਲੀ ਪ੍ਰਾਣਾਂ ਨੂੰ ਪੂਰਨ ਬਾਹਰ ਕੱਢਣਾ ਜਿਉਂਦੇ ਜੀ। ਜਦੋਂ ਪੂਰਨ ਅਸੀਂ ਬਾਹਰ ਕੱਢ ਜਾਣ ਗਏ ਤਾਂ ਸਮਝੋ ਆਤਮਾ ਨੂੰ ਪਛਾਣ ਗਏ, ਆਪਣੀ ਆਤਮਾ ਨੂੰ ਪਛਾਣਨ ਦੀ ਸਮਰੱਥਾ ਰੱਖ ਲਈ। ਆਪਣੀ ਆਤਮਾ ਨੂੰ ਫਿਰ ਕਿਸ ਬੰਨੇ ਦੀ ਦਿਸ਼ਾ ਦੇਣੀ ਹੈ, ਕਿੱਥੇ ਖੜਨਾ ਹੈ, ਕਿਸ ਗ੍ਰਹਿ ਤੇ ਖੜਨਾ ਹੈ, ਕੋਈ ਦੱਸੇ ਸਾਨੂੰ ਆਣ ਕੇ ਕਿ ਇਹਦਾ ਇੱਥੇ ਟਿਕਾਣਾ ਹੈ, ਇਹਦਾ ਇੱਥੇ ਟਿਕਾਣਾ, ਕਿੱਥੇ ਖੜਾਂਗੇ। ਬਸ ਵੱਡੀ ਗੱਲ ਇਹੀ ਹੈ, ਸਾਰੇ ਜੋੜ ਦੇਣਗੇ ਜੀ, ਪ੍ਰਕਾਸ਼ ਚ ਪ੍ਰਕਾਸ਼ ਰਲ ਗਿਆ। ਏਦਾਂ ਨਹੀਂ ਹੈ। ਪ੍ਰਾਣ ਵੱਖਰੀ ਗੱਲ ਹੈ। ਪ੍ਰਾਣ ਦੇ ਵਿੱਚ ਕਰੋੜਾਂ ਅਰਬਾਂ ਹੀ ਕਰੋੜਾਂ ਅਰਬਾਂ ਹੀ ਸ੍ਰਿਸ਼ਟੀ ਹੈ। ਇਸੇ ਕਰਕੇ ਪ੍ਰਾਣਾਂ ਦੀ ਬਹੁਤ ਮਹਾਨਤਾ ਹੈ। ਪ੍ਰਾਣਾਂ ਨੂੰ ਖਾਲੀ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਹੀ ਮਨੁੱਖ ਦੀ ਜੀਵਨ ਹੈ ਸਾਰਾ ਅਡੰਬਰ ਪ੍ਰਾਣਾਂ ਕਰਕੇ ਹੀ ਹੈ। ਜੇ ਪ੍ਰਾਣ ਨਹੀਂ ਤੇ ਕੁਝ ਵੀ ਨਹੀਂ। ਬੜੀ ਖੁਸ਼ੀ ਆਈ ਹੈ ਜਦੋਂ ਆਉਂਦਾ ਤੇ ਫਿਰ ਕੋਈ ਗਿਆਨ ਅੰਦਰੋਂ ਨਿਕਲਦਾ। ਚਲੋ ਭਾਈ, ਕਿਉਂਕਿ ਕੋਈ ਚੁੱਪ ਕਰਕੇ ਰਹਿੰਦਾ, ਦੂਜਾ ਉਹਦਾ ਗਿਆਨ ਦੱਸਦਾ, ਆਪਣਾ ਦੱਸਦਾ। ਚਲੋ ਭਾਈ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਹਾਜ਼ਰੀ ਸਾਡੀ ਵੀ ਲਾ ਰਹੇ ਹੋ ਤੇ ਇੱਥੇ ਚਰਨ ਪਏ ਨੇ ਮਹਾਰਾਜ ਦੇ ਘਰ ਵਜ ਕੇ ਬਖਸ਼ਿਸ਼ ਹੋ ਜਾਏ। ਸਾਰਿਆਂ ਨੂੰ ਫਤਿਹ, ਫੁੱਲਾਂ ਦੀ ਬਖਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕਦੀ ਕਦੀ ਆਣ ਕੇ ਰੱਬ ਨਾਲ ਗੱਲਾਂ ਕਰ ਲਈਆਂ। ਰੱਬ ਕੀ ਹੈ? ਬਸ ਆਪਣੇ ਪ੍ਰਾਣ ਹੀ ਰੱਬ ਨੇ। ਰੱਬ ਕੋਈ ਬਾਹਰੋਂ ਨਹੀਂ ਆਉਂਦਾ, ਵਿੱਚ ਹੀ ਪ੍ਰਾਣ ਹੀ ਰੱਬ ਨੇ। ਤੇ ਕੋਈ ਮੇਰੇ ਵਰਗਾ ਤੁਹਾਡੇ ਵਰਗਾ ਆਇਆ, ਉਹਨੂੰ ਕਹਿੰਦੇ ਆਹ ਰੱਬ ਬੈਠਾ ਈ, ਉਹ ਲੱਗਾ ਈ। ਉਹਨੂੰ ਪੁੱਠਾ ਕੰਮ ਦੱਸਣਾ ਸਾਡਾ ਹੀ ਕੰਮ ਹੈ ਕਿ ਕਿਤੇ ਚੰਗੇ ਪਾਸੇ ਨਾ ਲੱਗ ਜਾਏ, ਫੋਟੋਆਂ ਨਾਲ ਹੀ ਜੋੜੀ ਜਾਵਾਂਗੇ, ਕਿਤੇ ਫਲਾਣੇ ਨਾਲ ਜੋੜੀ ਜਾਏ। ਇਹ ਗਲਤ ਹੈ ਉਹਦਾ ਸਾਰਾ ਕੁਝ ਆਪ ਬਚਨ ਲਈ।
ਉਹ ਝਕਾਨੀਆਂ ਮਾਰਦੇ ਨਾ, ਉਹ ਇੱਧਰ ਵਾੜ ਲਾ ਲਓ, ਇੱਧਰ ਲਾ ਲਓ, ਪਰ ਸ਼ਿਕਾਰ ਫਸਦਾ ਕੋਈ ਨਾ ਕੋਈ। ਮੈਂ ਤੇ ਇਹੀ ਸਿੱਖਿਆ, ਬਹੁਤ ਸਾਰਾ ਗਲਤ ਹੀ ਦੱਸਿਆ ਲੋਕਾਂ ਨੂੰ ਫਸਾਉਣ ਲਈ। ਪਰ ਚੰਗੀ ਸਿੱਧੀ ਗੱਲ, ਕੋਈ ਕਿਤੇ ਬਰਲਾ ਗੁਰੂ ਨਾਨਕ ਵਰਗਾ ਕੋਈ ਆਣ ਕੇ ਦੱਸੇ। ਮੈਂ ਕਹਿ ਨਹੀਂ ਸਕਦਾ ਕਿ ਉਹਨੇ ਸਾਰਿਆਂ ਨੂੰ ਦੱਸਿਆ, ਪਰ ਉਹ ਵੀ ਅੱਕ ਗਿਆ ਵਾਹੀ ਕਰਨੀ, ਉਹਨੇ ਕਿਹਾ ਛੱਡ ਪਰਾਂ ਇਹਨਾਂ ਬੇਵਕੂਫਾਂ ਨੂੰ, ਇਹਨਾਂ ਦੇ ਕੋਲੋਂ ਕੀ ਲੈਣਾ ਤੂੰ। ਉਹਨੇ ਆਣ ਕੇ ਆਪਣੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਵੀ ਇਹ ਆਖੇ ਹੀ ਨਹੀਂ ਲੱਗਦੇ। ਪਰ ਜੇ ਇਹਨਾਂ ਨੂੰ ਨਾ ਕੁਝ ਨਵਾਂ ਵਿਖਾਈਏ, ਉਹ ਫਿਰ ਇਹਨਾਂ ਦੇ ਮਨ 'ਚ ਨਹੀਂ ਆਉਂਦਾ, ਕੋਈ ਕਰਨਾ ਹੀ ਪਏਗਾ। ਚਲੋ ਮਹਾਰਾਜ ਨੇ ਤੁਹਾਨੂੰ ਆਂਦਾ ਸਾਰਿਆਂ ਨੂੰ, ਸਾਡੀ ਹਾਜ਼ਰੀ ਵੀ ਲੱਗ ਗਈ ਹੈ ਹੁਣ, ਤੁਹਾਨੂੰ ਕੁਛ ਨਾ ਕੁਛ ਤੇ ਵਿਖਾਇਆ ਗੁਰੂ ਨੇ, ਆ ਲੈ ਲੈ ਬਈ, ਚੰਗੇ ਬੰਦੇ ਵੀ ਤੇ ਆਏ ਨੇ। ਹਾਂ।